ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵੇਰ ਦੇ ਵੱਜ ਚੁੱਕੇ ਨੇ 5:30। ਇਸ ਵਕਤ ਖੜ੍ਹੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ 17, ਦਿਨ ਹੈਗਾ ਅੱਜ ਸ਼ਨੀਵਾਰ ਤੇ ਐਤਵਾਰ ਨੂੰ ਮੰਡੀ ਬੰਦ ਹੁੰਦੀ ਹੈ ਬਰਨਾਲਾ ਮੰਡੀ ਜੀ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ, ਹੋਲਸੇਲ ਰੇਟਾਂ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਰਾਜਸਥਾਨ ਵਾਲੀ ਗਾਜਰ ਬਾਰੇ ਗੱਲਬਾਤ ਕਰੀਏ ਤਾਂ ਗਾਜਰਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ 50 ਤੋਂ ਲੈ ਕੇ 90 ਰੁਪਏ ਤੱਕ ਦਾ ਭਾਅ ਰਿਹਾ ਜੀ ਗਾਜਰਾਂ ਦਾ ਜੀ। ਪੂਰਾ ਵਧੀਆ ਟੌਪ ਦੀ ਗਾਜਰਾਂ ਦਾ ਜੀ ਅੱਜ ਦਾ 50 ਤੋਂ ਲੈ ਕੇ 90 ਰੁਪਏ ਤੱਕ ਦਾ ਭਾਅ ਜੀ, ਬੰਦ ਬੋਰੀ ਦਾ ਭਾਅ ਜੀ ਗਾਜਰਾਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਹਰੇ ਮਟਰਾਂ ਦਾ ਭਾਅ ਤੇਜ਼ ਹੋ ਗਿਆ ਜੀ। ਹਰੇ ਮਟਰਾਂ ਦਾ ਭਾਅ ਹੈਗਾ ਜੀ 200 ਰੁਪਏ ਕਿਲੋ ਦਾ ਭਾਅ ਹਰੇ ਮਟਰਾਂ ਦਾ ਜੀ, ਬੰਦ ਬੋਰੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਟਮਾਟਰ ਦੇ ਭਾਅ ਵੀ ਥੋੜ੍ਹੇ ਤੇਜ਼ ਹੋ ਗਏ ਜੀ। ਟਮਾਟਰ ਦਾ ਭਾਅ ਹੋ ਗਿਆ ਜੀ ਅੱਜ ਤੋਂ ਜੀ 25 ਤੋਂ ਲੈ ਕੇ 27 ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ ਜੀ ਅੱਜ ਦਾ ਜੀ, ਤੇ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ ਜੀ ਟਮਾਟਰ ਦਾ। ਹਾਂਜੀ ਦੋਸਤੋ, ਔਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਲਿਫਾਫੇ ਦਾ ਭਾਅ ਹੈਗਾ ਜੀ ਔਲਿਆਂ ਦਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਔਲਿਆਂ ਦਾ ਜੀ ਅੱਜ ਦਾ ਜੀ। ਇਹ ਬੰਦ ਲਿਫਾਫੇ ਦਾ ਭਾਅ ਜੀ ਔਲਿਆਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਰਿਹਾ ਜੀ ਅੱਜ ਦਾ ਜੀ 40 ਰੁਪਏ ਕਿਲੋ ਦਾ ਭਾਅ ਜੀ ਭਿੰਡੀ ਦਾ ਜੀ। ਤੇ ਪੰਸੇਰੀ ਦਾ ਭਾਅ ਰਿਹਾ ਜੀ ਅੱਜ 200 ਰੁਪਏ ਦਾ ਭਾਅ ਜੀ ਪੰਸੇਰੀ ਦਾ। ਹਾਂਜੀ ਦੋਸਤੋ, ਵੱਡੇ ਗਵਾਰੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਵੱਡੇ ਗਵਾਰੇ ਦਾ 70 ਰੁਪਏ ਕਿਲੋ ਦਾ ਭਾਅ ਜੀ ਗਵਾਰੇ ਦਾ ਜੀ, ਵੱਡੇ ਦਾ ਜੀ। ਇਹ ਵੱਡੀ ਫਲੀ ਵਾਲੇ ਗਵਾਰੇ ਦਾ ਭਾਅ ਰਿਹਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਵੀ ਕਰੀਏ ਗੱਲਬਾਤ ਵੀ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹੋਰ ਕੀ ਹਾਲ ਨੇ ਗੌਤਮਾ? ਕਾਇਮ ਆ? ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਵੀ ਕਰੀਏ ਗੱਲਬਾਤ ਵੀ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਜਾਲ ਵਾਲੇ ਕੱਦੂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ 40 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਕੱਦੂ ਦਾ ਜੀ। ਜਾਲ ਵਾਲੇ ਕੱਦੂ ਦਾ ਜੀ, ਬੰਦ ਕਰੇਟਾਂ ਦਾ ਭਾਅ ਜੀ ਕੱਦੂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਪੇਠੇ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਲਿਫਾਫੇ ਦਾ ਭਾਅ ਰਿਹਾ ਜੀ 25 ਤੋਂ ਲੈ ਕੇ 27 ਰੁਪਏ ਤੱਕ ਦਾ ਭਾਅ ਜੀ ਪੇਠੇ ਦਾ ਜੀ। ਇਹ ਵੀ ਬਾਈ ਹੈਰੀ ਕੋਲੋਂ ਮਿਲ ਜੂ ਜੀ, ਕਿਸੇ ਨੇ ਲੈਣਾ ਜੀ। ਬੰਦ ਲਿਫਾਫੇ ਦਾ ਭਾਅ ਜੀ ਪੇਠੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਮੂਲੀ ਦਾ ਭਾਅ ਰੇਟ ਘਟ ਚੁੱਕਿਆ ਜੀ। ਜਿਹੜੀ ਹਲਕੀ ਮੂਲੀ ਹੈ ਜੀ, ਹਲਕੀ ਮੂਲੀ ਦਾ ਭਾਅ ਰਹਿ ਗਿਆ ਜੀ ਅੱਜ ਦਾ ਜੀ 10 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਜੀ ਮੂਲੀ ਦਾ ਜੀ। ਤੇ ਇਹ ਵੀ ਬੰਦ ਪੰਡਾਂ ਲੈਣੀਆਂ ਪੈਣੀਆਂ ਨੇ, ਬਾਈ ਹੈਰੀ ਕੋਲੋਂ ਮਿਲ ਜਾਣਗੀਆਂ ਜੀ। 10 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਜੀ ਮੂਲੀ ਦਾ ਜੀ ਅੱਜ ਦਾ।
ਹਾਂਜੀ ਦੋਸਤੋ, ਚਾਈਨਾ ਖੀਰੇ, ਲੋਕਲ ਖੀਰੇ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਲਿਫਾਫੇ ਦਾ ਭਾਅ ਰਿਹਾ ਜੀ ਅੱਜ ਦਾ ਜੀ 15 ਤੋਂ ਲੈ ਕੇ 16 ਰੁਪਏ ਤੱਕ ਦਾ ਭਾਅ ਜੀ ਖੀਰੇ ਦਾ ਜੀ, ਇਹ ਲੋਕਲ ਖੀਰੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਸਰੋਂ ਦੇ ਸਾਗ ਦਾ ਭਾਅ ਥੋੜੇ ਜਿਹੇ ਤੇਜ਼ ਨੇ ਜੀ। ਸਰੋਂ ਦਾ ਭਾਅ ਹੈਗਾ ਜੀ ਅੱਜ ਦਾ ਜੀ ਬੰਦ ਗੁੱਟੀਆਂ ਦਾ ਜੀ ਤੇ ਦਰਜਨ ਦਾ ਭਾਅ ਰਿਹਾ ਜੀ 150 ਤੋਂ ਲੈ ਕੇ 180 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਸਰੋਂ ਦੇ ਸਾਗ ਦਾ ਜੀ। ਹਾਂਜੀ ਦੋਸਤੋ, ਫਰਾਸਬੀਨ ਦੀ ਫਲੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਡੱਬੇ ਨਾਲ ਡੱਬੇ ਲੈਣੇ ਪੈਣੇ ਕਿਸੇ ਨੇ ਵੀ ਲੈਣੇ ਆ ਜੀ, ਤੇ ਬੰਦ ਡੱਬੇ ਦਾ ਭਾਅ ਰਿਹਾ ਜੀ 80 ਤੋਂ ਲੈ ਕੇ 85 ਰੁਪਏ ਤੱਕ ਦਾ ਭਾਅ ਜੀ ਫਲੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਡੱਬੇ ਦਾ ਭਾਅ ਰਿਹਾ ਜੀ ਸ਼ਿਮਲਾ ਮਿਰਚ ਦਾ ਜੀ ਅੱਜ ਦਾ ਜੀ 95 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ ਅੱਜ ਦਾ ਜੀ, ਬੰਦ ਡੱਬੇ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਪਹਾੜੀ ਗਾਜਰਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਬੋਰੀਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ 1400 ਤੋਂ ਲੈ ਕੇ 1500 ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ ਜੀ। ਤੇ ਪੰਸੇਰੀ ਦਾ ਭਾਅ ਰਿਹਾ ਜੀ 220 ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ, ਇਹ ਪਹਾੜੀ ਗਾਜਰਾਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਅਦਰਕ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਬੋਰੀਆਂ ਦਾ ਭਾਅ ਰਿਹਾ ਜੀ 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ, ਤੇ ਬੰਦ ਬੋਰੀਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਧਨੀਏ ਦਾ ਭਾਅ ਰਿਹਾ ਜੀ 150 ਤੋਂ ਲੈ ਕੇ 200 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਧਨੀਏ ਦਾ ਜੀ। ਰੇਟ ਧਨੀਏ ਦਾ ਥੋੜਾ ਜਿਹਾ ਹਾਈ ਹੈ ਜੀ ਧਨੀਏ ਦਾ ਜੀ। ਹਾਂਜੀ ਦੋਸਤੋ, ਮਸ਼ਰੂਮ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਡੱਬੀਆਂ ਦਾ ਭਾਅ ਰਿਹਾ ਜੀ 40 ਰੁਪਏ ਦਾ ਡੱਬੀ ਦਾ ਭਾਅ ਜੀ ਮਸ਼ਰੂਮ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਪੱਤ ਗੋਭੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਬੋਰੀ ਦਾ ਭਾਅ ਰਿਹਾ ਜੀ ਪੱਤ ਗੋਭੀ ਦਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਪੱਤ ਗੋਭੀ ਦਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਆਪਾਂ ਬੈਂਗਣੀ ਬਾਰੇ ਵੀ ਗੱਲਬਾਤ ਕਰਦੇ ਵੀ ਬੈਂਗਣੀ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਬੈਂਗਣੀ ਦਾ ਭਾਅ ਰਿਹਾ ਜੀ 100 ਤੋਂ ਲੈ ਕੇ 200 ਰੁਪਏ ਤੱਕ ਦਾ ਭਾਅ ਜੀ। ਆਪਾਂ ਭੜਥ ਵਾਲੀ ਬੈਂਗਣੀ ਵੀ ਦਿਖਾ ਦਿੰਦੇ ਹਾਂ ਜੀ, ਉਹਦਾ 200 ਰੁਪਏ ਦਾ ਰੇਟ ਹੈ ਜੀ। ਤੇ ਜਿਹੜੀ ਲੰਮੇ ਵਾਲੀ ਬੈਂਗਣੀ ਆ, ਉਹਦਾ 100 ਰੁਪਏ ਪੰਸੇਰੀ ਦਾ ਭਾਅ ਜੀ ਬੈਂਗਣੀ ਦਾ। ਹਾਂਜੀ ਦੋਸਤੋ, ਭੜਥ ਵਾਲੀ ਬੈਂਗਣੀ ਦਾ ਭਾਅ ਰਿਹਾ ਜੀ 150 ਤੋਂ ਲੈ ਕੇ 200 ਰੁਪਏ ਤੱਕ ਦਾ ਭਾਅ ਜੀ ਭੜਥ ਵਾਲੀ ਬੈਂਗਣੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਦਾਣੇ ਵਾਲੇ ਚੌਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਰਿਹਾ ਜੀ 250 ਤੋਂ ਲੈ ਕੇ 300 ਰੁਪਏ ਤੱਕ ਦਾ ਭਾਅ ਜੀ ਦਾਣੇ ਵਾਲੇ ਚੌਲੇ ਦਾ ਜੀ ਅੱਜ ਦਾ ਜੀ। ਤੇ ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਤੇ ਕਿਲੋ ਦਾ ਭਾਅ ਰਿਹਾ ਜੀ 50 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਜੀ ਦਾਣੇ ਵਾਲੇ ਚੌਲੇ ਦਾ। ਹਾਂਜੀ ਦੋਸਤੋ, ਵਧੀਆ ਮੂਲੀ ਦਾ ਭਾਅ ਰਿਹਾ ਜੀ ਅੱਜ ਦਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਮੂਲੀ ਦਾ ਰਿਹਾ ਜੀ, ਵਧੀਆ ਮੂਲੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਗੋਭੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਲਿਫਾਫੇ ਦਾ ਭਾਅ ਰਿਹਾ ਜੀ ਲੋਕਲ ਗੋਭੀ ਦਾ ਜੀ, ਪੂਰੀ ਵਧੀਆ ਟੌਪ ਦੀ ਗੋਭੀ ਦਾ ਜੀ ਅੱਜ ਦਾ 50 ਤੋਂ ਲੈ ਕੇ 65 ਰੁਪਏ ਤੱਕ ਦਾ ਭਾਅ ਜੀ ਅੱਜ ਦਾ ਜੀ ਗੋਭੀ ਦਾ ਜੀ ਅੱਜ ਦਾ ਜੀ। ਇਹ ਬੰਦ ਲਿਫਾਫੇ ਦਾ ਭਾਅ ਰਿਹਾ ਜੀ ਅੱਜ ਦਾ ਜੀ ਬਰਨਾਲਾ ਮੰਡੀ ਦਾ। ਹਾਂਜੀ ਦੋਸਤੋ, ਪਾਲਕ ਦਾ ਭਾਅ ਹੈਗਾ ਜੀ, ਜਿਹੜੀ 100 ਵਾਲੀ ਪਾਲਕ ਹੁੰਦੀ ਹੈ ਜੀ, ਉਹ ਥੋੜੀ ਜਿਹੀ ਹਲਕੀ ਹੁੰਦੀ ਹੈ ਜੀ 120 ਤੋਂ ਲੈ ਕੇ ਜਿਹੜੀ 150 ਵਾਲੀ ਹੈ ਜੀ, ਪੂਰੀ ਵਧੀਆ ਟੌਪ ਦੀ ਪਾਲਕ ਦਾ ਭਾਅ ਰਿਹਾ ਜੀ ਅੱਜ ਦਾ ਜੀ 150 ਰੁਪਏ ਦਾ ਦਰਜਨ ਦਾ ਭਾਅ ਜੀ ਪਾਲਕ ਦਾ।
ਹਾਂਜੀ ਦੋਸਤੋ, ਕੱਚੇ ਚੌਲੇ ਦਾ ਭਾਅ ਰਿਹਾ ਜੀ, ਘਟ ਚੁੱਕੇ ਨੇ ਜੀ ਚੌਲੇ ਦੇ ਕੱਚੇ ਦੇ। ਤੇ ਚੌਲੇ ਦਾ ਭਾਅ ਰਿਹਾ ਜੀ ਕੱਚੇ ਦਾ ਜੀ ਅੱਜ ਦਾ ਜੀ 300 ਤੋਂ ਲੈ ਕੇ 350 ਰੁਪਏ ਦਾ ਭਾਅ ਚੌਲੇ ਦਾ ਜੀ ਕੱਚੇ ਦਾ। ਹਾਂਜੀ ਦੋਸਤੋ, ਮੇਥੇ ਦਾ ਭਾਅ ਰਿਹਾ ਜੀ ਅੱਜ ਦਾ ਜੀ, ਦਰਜਨ ਦਾ ਭਾਅ ਰਿਹਾ ਜੀ 200 ਰੁਪਏ ਦਾ ਭਾਅ ਜੀ ਮੇਥੇ ਦਾ ਜੀ ਅੱਜ ਦਾ ਜੀ। ਇਹ ਦਰਜਨ ਦਾ ਭਾਅ ਜੀ ਮੇਥੇ ਦਾ ਜੀ ਅੱਜ ਦਾ। ਜੀ ਦੋਸਤੋ, ਜਿਹੜਾ ਸਾਂਟ ਗੋਭੀ ਹੁੰਦੀ ਹੈ ਨਾ ਜੀ, ਲੋਕਲ ਗੋਭੀ ਹੈ ਸਾਂਟ ਵਾਲੀ ਜੀ, ਉਹ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਹੁੰਦਾ ਜੀ। ਤੇ ਵਧੀਆ ਗੋਭੀ ਹੈ ਜਿਹੜੀ, ਪੂਰੀ ਟੌਪ ਦੀ ਗੋਭੀ ਦਾ ਭਾਅ ਰਿਹਾ ਜੀ ਅੱਜ ਦਾ ਜੀ 50 ਤੋਂ ਲੈ ਕੇ 65 ਰੁਪਏ ਤੱਕ ਦਾ ਭਾਅ ਜੀ ਟੌਪ ਦੀ ਗੋਭੀ ਦਾ ਜੀ ਅੱਜ ਦਾ ਜੀ ਇਹ। ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਬੰਦ ਕਰੇਟਾਂ ਬਾਰੇ ਗੱਲਬਾਤ ਕਰਾਂਗੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਸੇਬ ਦਾ ਵੀ ਬੰਦ ਪੇਟੀਆਂ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਬਾਈ ਦੀਪ ਨਾਲ ਗੱਲਬਾਤ ਕਰਦੇ ਵੀ ਅਨਾਰ। ਹੋਰ ਕੀ ਹਾਲ ਨੇ ਦੀਪ ਬਾਈ?
ਕੀ ਹਾਲ ਹੈ ਫੌਜੀ, ਠੀਕ ਹੈ?
ਹਾਂ ਵਧੀਆ ਬਾਈ, ਹੋਰ ਕਾਇਮ ਆ?
ਵਧੀਆ ਵਧੀਆ।
ਤੇ ਅਨਾਰਾਂ ਦਾ ਕੀ ਭਾਅ ਚੱਲੀ ਜਾਂਦਾ ਬਾਈ ਜੀ ਆਪਣਾ?
ਅਨਾਰ 180 ਰੁਪਏ ਕਿਲੋ ਵੇਚਦੇ ਆ ਵੀਰੇ। LED ਅਨਾਰ ਹੈ।
ਕਿਹੜਾ ਅਨਾਰ ਆ ਬਾਈ?
LED।
LED ਅਨਾਰ ਆ ਬਾਈ।
ਸੀਡਲੈਸ ਹੈ।
CL ਕਿਹੜਾ?
ਸੀਡਲੈਸ।
ਸੀਡਲੈਸ, ਸੀਡਲੈਸ ਆ ਜੀ ਇਹ, ਜੇ ਕਿਸੇ ਨੇ ਵੀ ਲੈਣਾ ਜੀ। ਅਨਾਰਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ 180 ਰੁਪਏ ਤੱਕ ਦਾ ਭਾਅ ਜੀ ਅਨਾਰਾਂ ਦਾ ਜੀ। ਪੂਰਾ ਵਧੀਆ ਟੌਪ ਦੇ ਅਨਾਰ ਨੇ ਜੀ ਇਹ। ਵੇਟ ਕਿੰਨਾ ਹੁੰਦਾ ਜੀ ਇਹਦੇ ਵਿੱਚ?
7 ਕਿਲੋ।
7 ਕਿਲੋ ਵੇਟ ਹੁੰਦਾ ਜੀ। ਬਾਈ ਮੈਸ ਵਾਲਿਆਂ ਕੋਲੋਂ ਮਿਲ ਜੂਗਾ ਜੀ ਇਹ, ਦੀਪ ਹੋਰਾਂ ਕੋਲੋਂ, ਜੇ ਕਿਸੇ ਨੇ ਖਰੀਦਣਾ ਜੀ। ਜਾਪਾਨੀ ਫਲ ਦਾ ਕੀ ਭਾਅ ਰਿਹਾ ਜੀ ਪੂਰਾ?
ਜਾਪਾਨੀ ਫਲ 100 ਰੁਪਏ ਕਿਲੋ।
100 ਰੁਪਏ ਕਿਲੋ ਦਾ ਭਾਅ ਜੀ ਜਾਪਾਨੀ ਫਲ ਦਾ ਜੀ, ਪੂਰਾ ਵਧੀਆ ਜੀ।
ਬਾਕੀ ਕੁਆਲਿਟੀ ਆ, ਉਹ ਪਿਆ, ਉਹ 70 ਰੁਪਏ ਕਿਲੋ ਆ।
ਅੱਛਾ, ਜਿਹੜੀ ਕੁਆਲਿਟੀ ਦਾ ਫਰਕ ਆ ਵੀ 70 ਰੁਪਏ ਕਿਲੋ ਵੀ ਮਿਲ ਜੂ ਜੀ, ਕੁਆਲਿਟੀ ਕਿਸੇ ਨੇ ਲੈਣੀ ਹੈ ਜੀ ਹੋਰ ਵੀ ਹਲਕੀ। ਤੇ ਉਹ ਵਧੀਆ ਕੁਆਲਿਟੀ ਹੈਗਾ, 100 ਰੁਪਏ ਦਾ ਜੀ ਭਾਅ ਜੀ ਕਿਲੋ ਦਾ ਜੀ ਇਹ ਜਾਪਾਨੀ ਫਲ ਦਾ ਜੀ ਅੱਜ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਅੱਜ ਦਾ। ਜੀ ਦੋਸਤੋ, ਕੇਲਿਆਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਕੇਲਿਆਂ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਰਿਹਾ ਜੀ ਕੇਲੇ ਦਾ ਜੀ ਅੱਜ ਦਾ।
ਬਾਬਾ, ਇੱਕ ਪੇਟੀ ਹੋਰ ਲੈ ਜਾ ਕੇ।
ਹਾਂਜੀ ਦੋਸਤੋ, ਵਧੀਆ ਸੇਬ ਦਾ ਭਾਅ ਦੱਸਦੇ ਵੀ ਕੀ ਭਾਅ ਚੱਲ ਰਿਹਾ ਜੀ ਸੇਬ ਦਾ ਜੀ। ਸੇਬ ਦੇ ਭਾਅ ਵਧ ਚੁੱਕੇ ਨੇ ਜੀ, ਬੰਦ ਪੇਟੀਆਂ ਦੇ ਭਾਅ ਜੀ ਅੱਜ ਦਾ ਜੀ। ਤੇ ਆਪਾਂ ਗੱਲਬਾਤ ਕਰਦੇ ਵੀ ਪੇਟੀਆਂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਸੇਬ ਦਾ। ਹਾਂਜੀ ਦੋਸਤੋ, ਜੇ ਵਧੀਆ ਸੇਬ ਲੈਣਾ ਨਾ ਜੀ, ਪੂਰਾ ਵਧੀਆ ਸੇਬ ਹੈਗਾ ਜੀ, 800 ਤੋਂ ਲੈ ਕੇ 850 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। ਪੂਰਾ ਵਧੀਆ ਟੌਪ ਦਾ ਸੇਬ ਹੁੰਦਾ ਜੀ ਬੰਦ ਪੇਟੀਆਂ 'ਚ, ਠੀਕ ਹੈ ਜੀ। ਪੂਰਾ ਵਧੀਆ ਟੌਪ ਦਾ ਸੇਬ ਹੈ ਜੀ ਇਹ, 800 ਤੋਂ ਲੈ ਕੇ 850 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ, ਪੇਟੀਆਂ ਦਾ ਜੀ, ਬੰਦ ਦਾ ਜੀ ਇਹ, ਠੀਕ ਹੈ ਜੀ। ਤੇ ਹੋਰ ਘੱਟ ਕੁਆਲਿਟੀ ਲੈਣੀ ਆ ਤਾਂ ਹੋਰ ਘੱਟ ਕੁਆਲਿਟੀਆਂ ਵੀ ਮਿਲ ਜਾਂਦੀਆਂ ਨੇ ਜੀ, 450 ਤੋਂ ਲੈ ਕੇ 500, 600, 700 ਤੱਕ ਵੀ ਮਿਲ ਜਾਂਦੀਆਂ ਨੇ ਪੇਟੀਆਂ ਜੀ। ਉਹ ਥੋੜੇ ਜਿਹੇ ਹਲਕੇ ਹੁੰਦੇ ਆ ਜੀ ਤੇ ਵਧੀਆ ਕੁਆਲਿਟੀ ਦਾ ਭਾਅ ਹੈਗਾ ਜੀ 850 ਤੋਂ ਲੈ ਕੇ 850 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ ਅੱਜ ਦਾ ਜੀ, ਬੰਦ ਪੇਟੀਆਂ ਦਾ ਜੀ। ਤੇ ਵੇਟ ਹੁੰਦਾ ਜੀ ਇਹਦੇ ਵਿੱਚ 12 ਤੋਂ ਲੈ ਕੇ 13, 14 ਕਿਲੋ ਵੇਟ ਹੁੰਦਾ ਜੀ ਵਜ਼ਨ ਇਹਦੇ ਵਿੱਚ ਪੇਟੀ 'ਚ। ਹਾਂਜੀ ਦੋਸਤੋ, ਅਮਰੂਦ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅਮਰੂਦ ਦਾ ਜੀ 40 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਅਮਰੂਦ ਦਾ ਜੀ। ਤੇ ਬੰਦ ਕਰੇਟਾਂ ਦਾ ਭਾਅ ਜੀ ਅਮਰੂਦ ਦਾ ਜੀ ਅੱਜ ਦਾ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਪਪੀਤੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਪਾਈਨਐਪਲ 'ਚ ਰਾਣੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਡੱਬਿਆਂ ਦਾ ਭਾਅ ਰਿਹਾ ਜੀ 65 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਰਾਣੀ ਦਾ ਜੀ। ਇਹ ਵੀ ਬੰਦ ਡੱਬਿਆਂ ਦਾ ਭਾਅ ਜੀ ਅੱਜ ਦਾ।
ਹਾਂਜੀ ਦੋਸਤੋ, ਅਨਾਰਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਪੇਟੀਆਂ ਦਾ ਭਾਅ ਰਿਹਾ ਜੀ ਅਨਾਰਾਂ ਦਾ ਜੀ, ਇਹ ਕਿਲੋ ਦਾ ਭਾਅ ਰਿਹਾ ਜੀ 180 ਰੁਪਏ ਤੱਕ ਦਾ ਭਾਅ ਜੀ ਅਨਾਰਾਂ ਦਾ ਜੀ ਅੱਜ ਦਾ ਜੀ। ਇਹ ਵਧੀਆ ਟੌਪ ਦੇ ਅਨਾਰਾਂ ਦਾ ਭਾਅ ਜੀ। ਹਾਂਜੀ ਦੋਸਤੋ, ਮਸੰਮੀ ਹੋਈ ਪਈ ਆ ਜੀ। ਮਸੰਮੀ ਦਾ ਭਾਅ ਹੈਗਾ ਜੀ 750 ਤੋਂ ਲੈ ਕੇ 800 ਰੁਪਏ ਤੱਕ ਦਾ ਭਾਅ ਜੀ ਮਸੰਮੀ ਦਾ ਜੀ। ਇਹ weight ਹੈਗਾ ਜੀ ਘੱਟੋ ਘੱਟ ਇਹ 10 ਕਿਲੋ ਵੀ ਵਜ਼ਨ ਹੁੰਦਾ ਤੇ 20 ਕਿਲੋ ਵੀ weight ਹੁੰਦਾ ਜੀ ਇਹਦੇ ਵਿੱਚ ਮਸੰਮੀ ਦੇ ਜੀ ਗੱਟੇ ਦੇ ਵਿੱਚ। ਜੇ ਕਿਸੇ ਨੇ ਵੀ ਲੈਣਾ ਜੀ, 700 ਤੋਂ ਲੈ ਕੇ 850 ਰੁਪਏ ਤੱਕ ਦਾ ਭਾਅ ਜੀ ਮਸੰਮੀ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਾਂ ਦਾ ਭਾਅ ਜੀ ਮਸੰਮੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਤੇ ਗਿਫਟ ਵਾਲੀ ਪੇਟੀ ਵੀ ਦਿਖਾ ਦਿੰਦੇ ਤੇ ਗਿਫਟ ਵਾਲੀ ਪੇਟੀ ਦਾ ਭਾਅ ਚੱਲ ਰਿਹਾ ਜੀ ਸੇਬ ਦਾ ਜੀ, ਪੂਰਾ ਵਧੀਆ ਟੌਪ ਦੀ ਸੇਬ ਦਾ ਭਾਅ ਹੈਗਾ ਜੀ ਟੌਪ ਦਾ, ਤੇ 500 ਰੁਪਏ ਦਾ ਭਾਅ ਜੀ ਸੇਬ ਦਾ ਜੀ। ਇਹ ਛੋਟੀ ਪੇਟੀ ਹੁੰਦੀ ਹੈ ਜੀ ਗਿਫਟ ਵਾਲੀ, ਜਿਹੜਾ ਵਿੱਚ weight ਹੁੰਦਾ ਜੀ 5 ਕਿਲੋ ਜਾਂ 6 ਕਿਲੋ weight ਹੁੰਦਾ ਜੀ ਇਹਦੇ ਵਿੱਚ। ਹਾਂਜੀ ਦੋਸਤੋ, ਪਾਈਨਐਪਲ ਦਾ ਭਾਅ ਰਿਹਾ ਜੀ ਅੱਜ ਦਾ ਜੀ 30 ਰੁਪਏ ਕਿਲੋ ਦਾ ਭਾਅ ਜੀ ਪਾਈਨਐਪਲ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਪਾਈਨਐਪਲ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਨਾਰੀਅਲ ਦਾ ਭਾਅ ਰਿਹਾ ਜੀ ਅੱਜ ਦਾ ਜੀ 500 ਤੋਂ ਲੈ ਕੇ 550, 600 ਤੱਕ ਮਿਲ ਜਾਂਦਾ ਜੀ ਨਾਰੀਅਲ ਜੀ। ਇਹ ਵੀ ਬੰਦ ਗੱਟਿਆਂ ਦਾ ਭਾਅ ਜੀ ਨਾਰੀਅਲ ਦਾ ਜੀ ਅੱਜ ਦਾ ਜੀ। ਇਹ 10 ਪੀਸ ਲੈਣੇ ਪੈਂਦੇ ਜੇ ਕਿਸੇ ਨੇ ਵੀ ਲੈਣੇ ਜੀ, ਘੱਟੋ ਘੱਟ 10 ਪੀਸ ਲੈਣੇ ਪੈਣੇ ਆ। 500, 550, 600 ਤੱਕ ਮਿਲ ਜਾਂਦਾ ਜੀ ਬੰਦ ਲਿਫਾਫੇ ਜੀ। ਇਹ ਪੀਣ ਵਾਲੇ ਨਾਰੀਅਲ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਨਖਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਪੇਟੀਆਂ ਦਾ ਭਾਅ ਰਿਹਾ ਜੀ ਨਖਾਂ ਦਾ ਜੀ, 1000 ਰੁਪਏ ਦੀ ਪੇਟੀ ਦਾ ਭਾਅ ਜੀ ਨਖਾਂ ਦਾ ਜੀ ਅੱਜ ਦਾ ਜੀ। ਇਹ ਬੰਦ ਪੇਟੀਆਂ ਦਾ ਭਾਅ ਜੀ ਨਖ ਦਾ ਜੀ ਅੱਜ ਦਾ। ਤੇ ਆਪਾਂ ਬਾਬੂ ਜੀ ਨਾਲ ਵੀ ਗੱਲਬਾਤ ਕਰਦੇ ਵੀ ਆਲੂਆਂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਡਾਇਮੰਡ ਆਲੂ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਬੰਦ ਗੱਟਿਆਂ ਬਾਰੇ ਗੱਲਬਾਤ ਕਰਦੇ ਵੀ ਡਾਇਮੰਡ ਆਲੂ ਦਾ ਅੱਜ ਦਾ ਕੀ ਭਾਅ ਰਿਹਾ ਜੀ। ਨਮਸਕਾਰ ਬਾਬੂ ਜੀ।
नमस्कार, नमस्कार।
ਹੋ ਠੀਕ ਹੋ ਜੀ?
बहुत बढ़िया।
ਤੇ ਡਾਇਮੰਡ ਆਲੂ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ ਆਪਣਾ?
डायमंड आलू बढ़िया, 650।
650 ਰੁਪਏ ਵਧੀਆ ਆਲੂ ਆ ਜੀ, 650 ਰੁਪਏ ਦਾ ਭਾਅ ਜੀ ਡਾਇਮੰਡ ਆਲੂ ਦਾ ਜੀ, ਪੂਰਾ ਵਧੀਆ ਟੌਪ ਦਾ ਆਲੂ ਜੀ। ਤੇ ਖੇਤੀ ਆਲੂ ਕੀ ਭਾਅ ਰਿਹਾ ਜੀ ਅੱਜ ਆਪਣਾ?
खेती बिका जी 300, 350।
ਅੱਛਾ, 300, 350 ਰੁਪਏ ਦਾ ਭਾਅ ਰਿਹਾ ਜੀ ਖੇਤੀ ਆਲੂ ਦਾ। ਤੇ ਡਾਇਮੰਡ ਆਲੂ ਦਾ ਭਾਅ ਰਿਹਾ ਜੀ ਪੂਰਾ ਟੌਪ ਦੇ ਆਲੂ ਦਾ ਜੀ 650 ਰੁਪਏ ਦਾ ਭਾਅ ਰਿਹਾ ਜੀ ਆਲੂ ਦਾ ਜੀ। ਤੇ ਬੰਦ ਗੱਟਿਆਂ ਦਾ ਭਾਅ ਜੀ ਆਲੂ ਦਾ ਜੀ, ਥੋੜੇ ਤੇਜ਼ ਹੋ ਗਿਆ ਜੀ ਆਲੂਆਂ ਦਾ ਭਾਅ ਜੀ।
आलू।
ਹਾਂਜੀ ਦੋਸਤੋ, LR ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ LR ਦਾ ਜੀ, 550 ਰੁਪਏ ਦਾ ਭਾਅ ਰਿਹਾ ਜੀ LR ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ। ਜੇ ਕਿਸੇ ਨੇ ਵੇਚਣਾ ਜਾਂ ਖਰੀਦਣਾ ਤਾਂ ਬਾਬੂ ਜੀ ਦਾ ਆਪਾਂ ਸਕਰੀਨ ਤੇ ਨੰਬਰ ਵੀ ਪਾ ਦਾਂਗੇ, ਤਾਂ ਬਾਬੂ ਜੀ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਇਸ ਨੰਬਰ ਤੇ ਜੀ। ਹਾਂਜੀ ਦੋਸਤੋ, ਗੱਡੀ ਵਾਲੇ ਪਿਆਜ਼ ਬਾਰੇ ਆਪਾਂ ਗੱਲਬਾਤ ਕਰੀਏ ਤਾਂ ਗੱਡੀ ਵਾਲੇ ਪਿਆਜ਼ ਦਾ ਭਾਅ ਰਿਹਾ ਜੀ ਅੱਜ ਦਾ ਜੀ 10 ਰੁਪਏ ਕਿਲੋ ਦਾ ਭਾਅ ਰਿਹਾ ਜੀ। ਆਪਾਂ ਖੁੱਲਾ ਵੀ ਦਿਖਾ ਦਿੰਦੇ ਹਾਂ ਵੀ ਕਿੱਦਾਂ ਦਾ ਰਿਹਾ ਜੀ। ਇਹ 10 ਰੁਪਏ ਕਿਲੋ ਮਿਲ ਜੂਗਾ ਪਿਆਜ਼ ਜੇ ਕਿਸੇ ਨੇ ਲੈਣਾ ਜੀ। ਆਪਣੇ ਬਰਨਾਲਾ ਮੰਡੀ ਦਾ ਭਾਅ ਰਿਹਾ ਜੀ ਅੱਜ ਦਾ ਜੀ 10 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ। ਤੇ ਆਪਾਂ ਹੋਰ ਵੀ 13 ਰੁਪਏ ਕਿਲੋ ਵਾਲਾ। ਹਾਂਜੀ ਦੋਸਤੋ, ਪੂਰਾ ਵਧੀਆ ਸੁੱਕਾ ਪਿਆਜ਼ ਹੈ ਜੀ, ਇਹ ਵੀ 13 ਰੁਪਏ ਕਿਲੋ ਮਿਲ ਜੂਗਾ ਜੀ ਪਿਆਜ਼, ਇਹ ਬੰਦ ਗੱਟਿਆਂ ਦਾ ਭਾਅ ਜੀ। ਤੇ ਆਪਾਂ ਹੋਰ ਵੀ 14 ਰੁਪਏ ਕਿਲੋ ਵਾਲਾ ਵੀ ਦਿਖਾ ਦਿੰਦੇ ਹਾਂ ਪਿਆਜ਼ ਜੀ, ਪੂਰਾ ਵਧੀਆ 14 ਰੁਪਏ ਕਿਲੋ ਵੀ ਮਿਲ ਜੂਗਾ ਜੀ ਪਿਆਜ਼। ਪੂਰਾ ਵਧੀਆ ਟੌਪ ਦਾ ਪਿਆਜ਼ ਹੈ ਜੀ, ਇਹ ਵੀ ਸੁੱਕਾ ਪਿਆਜ਼ ਹੈ ਜੀ, ਇਹ ਵੀ ਬੰਦ ਗੱਟਿਆਂ ਦਾ ਭਾਅ ਜੀ।
ਹਾਂਜੀ ਦੋਸਤੋ, ਇਹ ਵੀ ਪਿਆਜ਼ 15 ਰੁਪਏ ਕਿਲੋ ਵਾਲਾ ਵੀ ਪਿਆਜ਼ ਦਿਖਾ ਰਹੇ ਹਾਂ ਜੀ ਆਪਾਂ। ਪੂਰਾ ਵਧੀਆ ਟੌਪ ਦਾ ਪਿਆਜ਼ ਹੈ ਜੀ, 15 ਰੁਪਏ ਕਿਲੋ ਮਿਲ ਜੂਗਾ ਜੀ। ਮੋਟਾ ਪਿਆਜ਼ ਆ, ਪੂਰਾ ਵਧੀਆ ਸੁੱਕਾ ਪਿਆਜ਼ ਆ। ਤੇ ਆਪਾਂ ਨਾਸਿਕ ਦੇ ਪਿਆਜ਼ ਬਾਰੇ ਗੱਲਬਾਤ ਕਰੀਏ ਤਾਂ ਨਾਸਿਕ ਦਾ ਪਿਆਜ਼ ਥੋੜਾ ਜਿਹਾ ਤੇਜ਼ ਹੁੰਦਾ ਜੀ। ਨਾਸਿਕ ਦੇ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਜੀ 16 ਤੋਂ ਲੈ ਕੇ 17 ਰੁਪਏ ਤੱਕ ਦਾ ਭਾਅ ਜੀ ਨਾਸਿਕ ਦੇ ਪਿਆਜ਼ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ ਨਾਸਿਕ ਦੇ ਪਿਆਜ਼ ਦਾ ਜੀ। ਇਹ ਜੇ ਵੀ ਮਾਰਕ ਦਾ ਭਾਅ ਜੀ ਪਿਆਜ਼ ਦਾ। ਹਾਂਜੀ ਦੋਸਤੋ, ਲਸਣ ਬਾਰੇ ਗੱਲਬਾਤ ਕਰੀਏ ਤਾਂ ਲਸਣ ਦਾ ਭਾਅ ਹੈਗਾ ਜੀ ਅੱਜ ਦਾ ਜੀ 55 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਲਸਣ ਦਾ ਜੀ। ਬਰੀਕ ਗੰਢੀ ਤੋਂ ਲੈ ਕੇ ਮੋਟੀ ਗੰਢੀ ਤੱਕ ਦਾ ਭਾਅ ਜੀ ਲਸਣ ਦਾ ਜੀ, ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ।